ਓ ਯਾਰ ਠੀਕ ਆ ਯਾਰ, ਸੌ ਪਿੱਛੇ ਨਾ ਯਾਰ, ਆਪੋ ਆਪਣੀ ਲਿਖਾਈ ਜਾ ਭੱਜ।
ਉਹ ਸੌ ਪਿੱਛੇ ਕਾਹਦਾ?
ਆਪੋ ਆਪਣੀ ਹੈ ਯਾਰ, ਆਪੋ ਸੌ ਆਪੋ ਕੋਈ ਨਹੀਂ, ਤੂੰ ਸੌ ਮੈਂ ਦੇ ਦੂੰਗਾ ਪੱਲੂ ਹਾਂ, ਹੋ ਗਈ ਹੁਣ।
ਨਹੀਂ ਨਹੀਂ, ਜਾ ਯਾਰ, ਸੌ ਪਿੱਛੇ ਕੀ ਭੱਜਣਾ ਉਹਦਾ ਯਾਰ। ਨਹੀਂ, ਮੰਡੀ ਦੇ ਆ ਕੇ ਨਵੀਂ ਨਵੀਂ ਮੰਡੀ ਦੇ।
ਗੋਪੀ, ਓ ਗੋਪੀ, ਕਿੰਨੇ ਦੀ ਕਰਾਤੀ ਹੁਣ?
ਸੌ ਹੀ ਛੱਡ ਹੋਰ। ਪੰਤਾਲੀ ਸੌ ਦੀ ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ ਆ।
ਹਾਂ, ਲਿਖਾਈ ਆਪੋ ਆਪਣੀ।
ਲੈ ਵੀ ਦੋਸਤੋ, ਮਾਲੀ ਨੇ ਖਰੀਦ ਲਈ ਪੱਠ, ਪੰਤਾਲੀ ਸੌ ਰੁਪਏ ਸੌਦਾ ਤੇ ਲਿਖਾਈ ਜਿਹੜੀ ਆਪੋ ਆਪਣੀ ਆ।
ਬੱਲ ਪੰਤਾਲੀ ਸੌ। ਉਹ ਚੱਲ ਕੋਈ ਨਹੀਂ, ਤੂੰ ਹਾਂ ਗਣਾ ਪੈਸੇ ਗਣਾ ਇਹਨੂੰ।
ਲੰਡਿਆਂ ਵਾਲੇ ਬਾਈ ਦੀ ਸੀਗੀ ਪੱਠ।
ਪੰਤਾਲੀ ਸੌ ਰੁਪਏ ਦੀ ਪੱਠ ਜਿਹੜੀ ਸੇਲ ਹੋ ਚੁੱਕੀ ਆ।
ਚਾਰ ਹਜ਼ਾਰ ਰੁਪਏ।
ਲਿਖਾਈ ਆਪੋ ਆਪਣੀ ਆ। ਕੰਨ ਫੜ ਕੇ ਵਿਖਾਈ ਕਿਵੇਂ ਇਹਦੇ
ਕੰਨ ਗੋਪੀ ਫੜੀ ਕਿਹੜਾ ਕੰਨ
ਕੰਨ ਬਹੁਤ ਚੰਗੇ ਆ ਜੀ।
ਫੜੀ ਬੜੇ ਕਰਾ
ਕੰਨ ਕੁੰਨ ਬਹੁਤ ਲੰਮੇ ਆ ਪੱਠ ਦੇ। ਕੀ ਬਾਤ ਹੈ।
ਫੂੜ ਕੰਨੀ ਆ ਪੱਠ, ਕੁੰਡਾ ਸਿੰਘ ਕੁਆਲਿਟੀ ਚੰਗੀ ਆ, ਦੀ ਲਿੱਸੀ ਆ, ਖੱਟੀ ਹੱਥ ਦੇ ਵਿੱਚ ਆ ਕਿ ਲਾਲ ਜੰਟੇ।
ਫੜ ਕੇ ਰੱਖੀ, ਫੜ ਕੇ ਰੱਖੀ ਦੋਨੇ, ਇਧਰ ਨੂੰ ਝਾਕੀ ਕਰਾ। ਲੈ ਜੀ,
ਪੰਤਾਲੀ ਸੌ। ਪੰਜ ਸੌ ਆਇਆ ਤੁਹਾਡੇ ਕੋਲ।
ਪੰਤਾਲੀ ਸੌ ਰੁਪਏ ਸੌਦਾ ਹੋ ਗਿਆ। ਬੱਕਰਾ ਮੰਡੀ ਬਰਗਾੜੀ ਹਰ ਬਹੁਤ ਤੋਂ ਲਾਈ ਦੋਸਤੋ, ਵੱਧ ਤੋਂ ਵੱਧ ਪਹੁੰਚਿਆ ਕਰੋ।
ਇਧਰ ਗਣਾਈ ਪੈਸੇ ਮੜੇ।
ਪੈਸੇ ਗਣਾਈ ਕਰਾ, ਚਾਹ ਬਾਅਦ ਚ ਪੀ ਲਈ,
ਆ ਲੈ, ਆ ਛੱਡ ਦੇ, ਕੋਈ ਨਹੀਂ।
ਕੀ ਆ ਜਾਫੀ ਮਗਰੋਂ
ਚਾਹ ਬਾਅਦ ਚ ਪੀ ਲਈ।
ਚਾਰ
ਆ ਚਾਹ ਪੀਂਦਾ ਬਣਾਈ ਚੱਲ, ਚਾਹ ਨਹੀਂ ਪੀਂਦੇ ਨੇ।
ਲੈ ਜੀ, ਪੰਤਾਲੀ ਸੌ ਰੁਪਇਆ ਪਹੁੰਚ ਗਿਆ ਤੁਹਾਡੇ ਕੋਲੇ।
ਆ ਜਾਓ ਜੀ।
ਠੀਕ ਹੈ ਜੀ।
ਠੀਕ ਹੈ ਜੀ, ਹੁਣ ਪੀ ਲੈ।
ਦੋ ਕੱਪੀਆਂ
ਹਾਂ ਮਾਲੀ, ਠੀਕ ਵੇ ਮਿਲ ਗਈ?
ਹੁਣ ਭਲਾ ਦੋ ਕੱਪੀਆਂ ਪੀ ਲੈ। ਉਹ ਬੱਲ ਹੈ
ਮਾਲੀ ਸਾਹਿਬ, ਵੇਚਣੀ ਆ ਕਿ ਰੱਖਣੀ ਆ?
ਮਹਿੰਗੀ ਤਾਂ ਨਹੀਂ?
ਰੱਖ ਵਿੱਚ ਗੱਡੀ ਦੇ।
ਮਾਲੀ ਦੇਣੀ ਹੈ ਨਫੇ ਨਾਲ।
ਵੇਚਣੀ ਕਿ ਰੱਖਣੀ? ਕਰੋ ਕਰੋ ਸ਼ੁਰੂ ਫਿਰ। ਲੈ ਦੋਸਤੋ, ਆਹ ਸੌਦਾ ਇਹ ਪਹਿਲਾਂ ਮਾਲੀ ਨੇ ਖਰੀਦੀ ਸੀ ਇਹ ਪੱਠ ਤੇ ਹੁਣ ਨਫੇ ਨਾਲ ਬਾਈ ਗਾਂ ਖਰੀਦਿਆ। ਦੇਖਦੇ ਹਾਂ ਕੀ ਬਣਦਾ। ਕੌਣ ਖਰੀਦਦਾ ਜੀ?
ਉਹ ਖੜੇ ਤਨੇ ਨੇ।
ਅੱਛਾ, ਓਏ ਆ ਜਾ ਬਾਈ ਓਏ।
ਆ ਜਾਓ ਬਾਈ, ਆ ਜਾਓ,
ਤੇ ਹੈਗੀ ਆ ਆਵਾਜ਼ ਚੱਟੇ ਪਾਣੇ ਮਾਲੀ ਦੀ ਪੱਠ ਹੈ।
ਆ ਜਾਓ, ਆ ਜਾਓ।
ਇਹਨੇ ਹੁਣੇ ਖਰੀਦੀ, ਇੱਥੋਂ ਪੰਜ ਮਿੰਟ ਹੋਏ ਜੇ ਖਰੀਦੀ ਨੂੰ ਤੇ ਲੈ ਕੇ ਚੱਲਿਆ ਸੀ ਆਵੇ ਘਰੇ ਰੇਹੜੀ 'ਚ ਆ। ਤੇ ਬਾਈ ਖਰੀਦਦੇ ਆ ਹੁਣ।
ਉਹ ਚੱਲ ਲਿਆ ਪੰਜ ਸੌ ਬਾਈ ਤਾਂ ਕੱਢ
ਆ ਬਾਈ ਖਰੀਦਦੇ ਆ।
ਕੱਢ ਦੇਣ।
ਕੱਢ ਪ੍ਰਧਾਨ,
ਉਹ ਕੱਢੋ ਕੋ ਬਾਈ ਪੈਸੇ।
ਗੋਲੀ ਪਈ ਆ ਯਾਰ ਆਪਣੇ ਕੋਲੇ। ਕੱਢ ਪ੍ਰਧਾਨ ਪੈਸੇ।
ਫੋਨ ਕਰ ਲੈਂਦੇ।
ਹੈ, ਇੱਕ ਮਿੰਟ, ਫੋਨ ਹੋ ਗਿਆ। ਇੱਕ ਹੀ ਜਾਇਜ਼ ਦੱਸ ਦੇ ਹੈ ਨਫਾ ਦੱਸ ਵੀ ਮੈਂ ਇੰਨੇ ਲੈਣੇ ਆ।
ਨਫੇ ਨਾਲ ਪੱਠ ਦੁਬਾਰਾ ਫੇਰ ਵਿਕ ਰਹੀ ਆ।
नफा तू जानते ही, तू आपके देता है।
ਬੋਲ ਬੋਲ, ਮੈਂ ਤਾਂ ਜਾਣਦਾ, ਤੂੰ ਦੱਸ।
ਕੀ ਉਹ ਯਾਰ ਦੇਣਗੇ ਦੇ ਪੰਜ ਸੌ ਨਫੇ ਨਾਲ ਨਹੀਂ ਨਾ ਪੰਜ ਸੌ ਨਫੇ ਦੇ ਹੁੰਦੇ।
ਪੰਜ ਸੌ ਨਫੇ ਨਾਲ ਹੋ ਗਈ, ਹੋ ਗਈ ਪੰਜ ਸੌ ਨਫੇ ਨਾਲ।
ਕੀ ਪੰਜ ਸੌ ਨਫੇ ਨਾਲ ਪੱਠ ਯਾਰ, ਇੰਨਾ ਵੀ ਨਹੀਂ ਮੈਂ ਖਾਦਾ ਯਾਰ।
ਹਾਂ, ਉਹ ਸਹੀ ਹੈ ਯਾਰ, ਪੰਜ ਸੌ ਨਫੇ ਹੋ ਗਈ ਯਾਰ ਬਾਈ।
ਤੇ ਹੋਰ ਤੈਨੂੰ ਹੁਣ ਕੀ ਚਾਹੀਦਾ? ਇੱਥੋਂ ਪੰਜ ਮਿੰਟ ਪਹਿਲਾਂ ਤਾਂ ਲਈ ਆ ਤੂੰ ਦਸ ਹਜ਼ਾਰ। ਉਹ ਬਹੁਤ ਆ ਮਾਲੀ, ਹੁਣ ਤੇਰੀ ਦਿਹਾੜੀ ਬਣਦੀ, ਤੇਲ ਖਰਚਾ ਤੇਰਾ ਸਾਰਾ ਨਿਕਲਦਾ।
ਗੱਲ ਪੱਕੀ ਆ। ਹਾਂ, ਐ ਕੋਈ ਸੌਦਾ ਮੰਡੀ ਦੇ ਵਿੱਚ।
ਹੋਰ ਇਹ ਚ ਜੇ ਹੁਣ ਤੂੰ ਕਹਾਂ ਵੀ ਮੈਨੂੰ ਦੋ ਹਜ਼ਾਰ ਨਫਾ, ਇਹ ਤਾਂ ਦੋ ਹਜ਼ਾਰ ਥੋੜਾ ਨਫਾ ਮਿਲ ਜੂਗਾ।
ਲਿਖਾਈ ਕਰਾ ਦੇ।
ਹਾਂ,
ਉਹ ਨਹੀਂ, ਗੱਲ ਕੰਮ ਨਹੀਂ ਤੇਰਾ,
ਗੱਲ ਸੁਣ ਬਾਈ,
ਚਲਾ ਕਰ।
ਹੋਰ ਕਰਾ ਲੈ ਕੋਈ ਹੋਰ ਦਵਾ ਦਿੰਦੀ।
ਹੋਰ ਆ ਯਾਰ।
ਦੋ ਮਿੰਟ ਠਹਿਰ ਜਾ ਮੰਡੀ।
ਲਿਖਾਈ ਹੋ ਗਈ ਤੁਹਾਡੀ, ਰੁਪਿਆ ਪੰਜ ਸੌ ਰੁਪਿਆ ਨਫਾ ਦੇ ਦਿਓ, ਜਾਓ ਬਾ ਠੀਕ। ਉਹ ਕਰਤੀ ਬਸ, ਸਹੀ ਆ ਯਾਰ। ਹੁਣ ਮੈਂ ਤਾਂ ਉਹਨੂੰ ਵੀ ਨਹੀਂ ਮੰਨਿਆ ਯਾਰ, ਸੌ ਪਿੱਛੇ ਥੋੜੋ ਸੇ ਲਿਖਾਈ ਉਹਨੂੰ ਪਹਿਲਾਂ ਵੀ ਲਿਖਾਈ
ਠੀਕ ਆ, ਕੀ ਯਾਰ, ਜਾ ਯਾਰ,
ਉਹ ਲਿਖੀ ਵੀ ਤਾਂ ਹੈਗੀ ਆ ਅੱਗੇ, ਉਹਦੇ ਤੇ ਲੈ ਜਾਂਦੇ,
ਛਿਆਲੀ ਸੌ ਛਿਆਲੀ ਸੌ ਦੀ ਪਈ ਆ, ਛਿਆਲੀ ਸੌ ਦੀ ਪਈ ਆ,
ਉਹਦੇ ਤੇ ਲੈ ਜਾਂਦੇ,
ਗੱਲ ਸੁਣ, ਉਹ ਕਹਿੰਦਾ
ਪਚਵੰਜਾ ਸੌ ਰੁਪਇਆ ਦੇ ਫੇਰ
ਫੇਰ ਲਿਖਾਈ ਪਿੱਛੇ ਭੱਜਦੇ ਯਾਰ।
ਉਹ ਖੜ ਜਾ ਯਾਰ। ਇਕਵੰਜਾ ਸੌ ਰੁਪਇਆ ਦੇ ਕੇ ਲਿਖਾਈ ਤੁਹਾਡੀ। ਇਕਵੰਜਾ ਸੌ ਰੁਪਇਆ, ਹਾਂ
ਲਿਖਾਈ ਆਪੋ ਆਪਣੀ
ਚਲ ਹੋ ਗਈ ਆਪੋ ਆਪਣੀ ਲਿਖਾਈ।
ਕਿੰਨੇ ਮੈਂ
ਇਕਵੰਜਾ ਸੌ ਰੁਪਇਆ ਮਿਲ ਜੂਗਾ, ਲਿਖਾਈ ਆਪੋ ਆਪਣੀ। ਜਾ ਭਾਜਾ ਮੈਂ ਹੋ ਗਈ।
ਉਹ ਕੀ ਕਿਵੇਂ ਹੈ?
ਇਕਵੰਜਾ ਸੌ ਰੁਪਏ ਦੀ ਹੋ ਗਈ ਲਿਖਾਈ ਆਪੋ ਆਪਣੀ।
ਇਕਵੰਜਾ ਸੌ ਰੁਪਈਆ ਤੇ ਲਿਖਾਈ ਆਪੋ ਆਪਣੀ।
ਹਾਂਜੀ, ਲਿਖਾਈ ਆਪੋ ਆਪਣੀ।
ਲੈ ਦੋਸਤੋ, ਇਕਵੰਜਾ ਸੌ ਰੁਪਏ ਸੌਦਾ ਹੋ ਗਿਆ ਤੇ ਪੰਜ ਸੌ ਨਫੇ ਨਾਲ ਜਿਹੜੀ ਮਾਲੀ ਨੇ ਅੱਗੇ ਵੇਚਤੀ ਪੱਠ, ਹੁਣੇ ਲਈ ਸੀ ਇੱਥੋਂ ਪੰਤਾਲੀ ਸੌ ਰੁਪਏ ਦੀ ਤੇ ਇਕਵੰਜਾ ਸੌ ਰੁਪਏ, ਛਿਆਲੀ ਸੌ ਨੂੰ ਲਿਖਾਈ ਪਈ ਸੀਗੀ ਤੇ ਇਕਵੰਜਾ ਸੌ ਦੀ ਦੋਸਤੋ ਜਿਹੜੀ ਗਾਂ ਵੇਚ ਗਈ ਆ।
ਆ ਪੰਜ ਸੌ ਨਫਾ ਹੀ ਆਖਿਆ, ਛਿਆਲੀ ਦੀ ਲਈ ਆ। ਪੰਜ ਸੌ ਨਫਾ ਹੀ ਆਖਿਆ, ਛਿਆਲੀ ਦੀ ਲਈ ਆ। ਇਕਵੰਜਾ ਬਾ ਠੀਕ ਆ। ਪੈਕ ਲਾ ਲਿਆ
ਬਾਈ ਆਪਣਾ ਕਿਹੜਾ ਪਿੰਡ ਆ ਖਰੀਦਣ ਵਾਲਿਆਂ ਦਾ?
ਲਿਆਓ
ਵਾਂਦਰ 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 ਆ ਵਾਂਦਰ।
ਵਾਂਦਰ ਕਿਹੜੇ? ਅੱਛਾ, ਵਾਂਦਰ ਡੋਰ ਤੋਂ ਆਈ ਬਾਈ, ਇਹਨਾਂ ਨੇ ਖਰੀਦ ਲਈ ਹੈ।
ਵਾਂਦਰ ਜੋੜੀ ਸੀਰੇ ਟੈਂਡੀ ਦੇ ਵਾਲੇ ਤੋਂ ਪਿੰਡ ਤੋਂ ਆ।
ਠੀਕ ਹੈ ਜੀ। ਤੇ ਨਫੇ ਪੰਜ ਸੌ ਰੁਪਏ ਨਫੇ ਨਾਲ ਆ ਪੱਠ ਦਾ ਜਿਹੜਾ ਸੌਦਾ ਆ ਗਿਆ ਦੁਬਾਰਾ, ਤੇ ਮਾਲੀ ਨੇ ਖਰੀਦੀ ਸੀ ਇਹ ਪੰਤਾਲੀ ਸੌ ਰੁਪਏ। ਪੰਜ ਸੱਤ ਮਿੰਟ ਪਹਿਲਾਂ ਸੌਦਾ ਇਹਦੇ ਮਾਲੀ ਲੈ ਕੇ ਚਲੇ ਸੀ ਘਰ ਨੂੰ ਵਾਪਸ ਆਪਦੇ, ਕਹਿੰਦੇ ਵੀ ਖਰੀਦ ਕੇ ਘਰ ਨੂੰ ਚੱਲੇ। ਤੇ ਆਹ ਜਿਹੜੀ ਪੱਠ ਹੈ ਤੇ ਆਹ ਸੌਦਾ ਆ ਗਿਆ ਤੇ ਬਾਈ ਜੀ ਪੈਸੇ ਦੇ ਰਹੇ ਆ।
ਆ ਲੈ ਆ ਲੈ ਇੱਕ ਦੋ ਤਿੰਨ ਚਾਰ ਪੰਜ ਪੰਜਾ, ਲਿਖਾਈ ਆਪੋ ਆਪਣੀ ਆ ਜੀ। ਚਲੋ
ਲੈ ਦੋ ਇਕਵੰਜਾ ਹੋਏ ਪੈਸੇ ਦਿੱਤੇ ਮਾਲੀ ਨੂੰ। ਆਹ ਪੱਠ ਦੁਬਾਰਾ ਤੁਹਾਨੂੰ ਫੇਰ ਦਿਖਾ ਦਿੰਦੇ ਆ। ਤੇ ਨਫੇ ਨਾਲ ਵੇਗੀ ਵੀ ਗਾੜੀ ਬੱਕਰੇ ਨਾਲ ਬੁੱਧਵਾਰ ਨੂੰ ਲੱਗਦੀ ਆ।
ਲੈ ਪੰਜ ਸੌ ਰੁਪਇਆ
ਹਾਂ ਪੈ ਨਹੀਂ ਨਾ ਸੌਦੇ ਹੁੰਦੇ।
ਨਾ ਨਾ
ਕਿੰਨੇ ਮੇਰਾ? ਹਾਂ ਨਾ ਦੱਸ ਦੇ
ਭਾਈ ਇੱਧਰ ਦੇਖ ਯਾਰ, ਆ ਦੇਖੀ
ਤਿੰਨ ਹਜ਼ਾਰ ਤੈਨੂੰ ਦੱਸ ਦੀ।
ਲੈ ਵੀ ਆਹ ਬੱਕਰੀ
ਤਿੰਨ ਦੱਸ ਤਿੰਨ ਮੰਗਿਆ
ਆ ਫੜ ਯਾਰ, ਉਰੇ ਹੋ ਯਾਰ।
ਆ ਤੇ ਆਹ ਹੈਗੀ ਆ ਪੱਠ, ਇਹ
ਆ ਫੜ ਯਾਰ।
ਆ ਫੜ ਹਜ਼ਾਰ ਰੁਪਇਆ
ਖਾਲੀ ਆ ਤੇ ਇਹ
ਨਹੀਂ ਨਹੀਂ
ਬਾ ਠੀਕ ਆ।
ਗੱਭਣ ਆ। ਢਾਈ ਤਿੰਨ ਮਹੀਨੇ ਦੱਸਦਾ ਬੱਬੀ
ਭਾਈ ਇੱਧਰ ਲਿਆ।
ਉਹ ਬਾ ਠੀਕ ਆ ਯਾਰ।
ਵੀ ਢਾਈ ਤਿੰਨ ਮਹੀਨੇ ਗੱਭਣ ਆ। ਤੇ ਰੱਸੇ ਨਾਲ ਰੱਸਾ ਵਟਾਉਂਦੇ ਆ ਤੇ
ਮੇਰਾ ਦਿਮਾਗ
ਕਰਾਵਾ ਮੈਂ ਸੁਣੋ
ਨਾਲ ਮੰਗਿਆ ਪੱਠ ਵਾਲੇ ਨੇ।
ਤੇ ਤਿੰਨ ਛੱਡ ਕੇ ਦੱਸ ਕਿੰਨੇ ਆਣਾ? ਤਿੰਨ ਛੱਡ।
ਤੂੰ ਵੀ ਕੱਢ ਜਮਾ ਛੱਡ ਦੇ
ਕਿੰਨੇ ਮੰਗਿਆ? ਤਿੰਨ ਹਜ਼ਾਰ ਮੰਗਿਆ ਇਹਦੇ ਨਾਲ।
ਚੱਜ ਨਾਲ ਆਊ ਉਹਨੂੰ ਹਜ਼ਾਰ
ਉਹਨੇ ਤਾਂ ਮਿਲਦੇ ਨਹੀਂ, ਉਹਨੇ ਨਹੀਂ
ਉਹਨੂੰ ਹਜ਼ਾਰ ਪਾਦਾ
ਹਜ਼ਾਰ ਪਾਤਾ ਉਹਨੂੰ ਅਸੀਂ।
ਮਿਲਦੇ ਤੈਨੂੰ।
ਉਹਨੂੰ ਹਜ਼ਾਰ ਵੀ ਪਾਦਾ ਬਿਨਾਂ ਪੁੱਛੇ ਤੋਂ।
ਸਹੀ ਗੱਲ ਹੈ। ਮੈਂ ਸਹੀ ਦੱਸ ਦੀ
ਬੈਣ ਪੁੱਛੇ ਤਾਂ ਉਹਦਾ ਰੱਛਾ ਨਾ ਰੱਛਾ ਕਹਿੰਦਾ ਇਹੀ ਹਜ਼ਾਰ ਪਾ ਦੇ।
ਖੜ ਜਾ ਚਾਰੇ ਕੱਢ ਕੇ
ਬੋਲ।
खड़ने गया।
ਹਾਂ, ਹੁਣ ਨਾ ਭੱਜੇ।
देखो, चीज चीज का फर्क है।
ਥੱਲੇ ਨੂੰ ਆ ਨਾ।
ਸਿੱਧਾ ਰਾਹ ਚੱਜ ਨਾਲ ਚੱਜ ਨਾਲ ਰਾਹ ਕੱਢ ਇੱਕ ਵਾਰੀ।
ਪਹਿਲਾਂ ਰੱਸੇ ਨਾਲ ਰੱਸਾ ਚੱਲਦਾ ਸੀ ਵੀ ਹੁਣ ਕਹਿੰਦੇ ਪੈਸੇ ਲੈਣੇ ਆ ਨਾਲ।
ਇੱਕ ਵਾਰੀ ਛੱਡ ਦੇ ਵੀ ਐਂ ਦੇ
चलो पच्चीस दे तेरे तेरे कहते पच्चीस
ਲੈ ਵੀ ਐਂਡ ਪੱਚੀ ਸੌ ਤੇ ਆ ਗਿਆ।
ਜਿੱਥੇ ਬੋਡੀ ਦਾ ਹੈਗਾ ਆ ਫੜ ਯਾਰ, ਆ ਲੈ।
पच्चीस उठ जाना नहीं
ਕਿੰਨੇ ਕਹਿੰਦਾ?
ਕਹਿੰਦਾ ਪੱਚੀ ਸੌ ਲੈਣਾ ਆ ਪੱਠ ਦੇ ਨਾਲ।
ਹਾਂ,
पच्चीस हो रहा है तो पता है चीज चीज
ਕਿੰਨੇ ਪਾਉਣ?
ਕਿੰਨੇ ਦੀ ਮੇਰਾ ਜਮਾ
चीज चीज का फर्क होता है।
ਮੰਨਦੇ ਆ ਚੀਜ਼, ਮੰਨਦੇ ਆ ਚੀਜ਼ ਤੇਰੀ ਚੰਗੀ ਆ, ਪਰ ਥਣ ਚਾਰ ਪੈਂਦੇ ਆ।
हाँ, कोई गल नहीं।
ਉਹ ਜਾਂ
ਤੇ
ਦੰਦ ਵੀ ਚਾਰ
ਰਲਦਾ ਮਿਲਦਾ ਸੌਦਾ
ਪੈਸੇ ਵੀ ਤਾਂ ਹੀ ਦਿੰਦੇ ਨਾਲ ਤੈਨੂੰ
ਪੈਂਦੇ
ਕਰਨਾ, ਰਲਦਾ, ਹਾਂ ਤਾਂ ਰਲਦਾ ਮਿਲਦਾ ਸੌਦਾ ਕਰਨਾ ਤੂੰ
ਜੇ ਚੀਜ਼ ਚੰਗੀ ਦਾ। ਹੈ।
ना ना सही है।
ਤਾਂ ਗੋਪੀ ਬੋਲ ਕੁਛ।
ਆ ਲੈ ਯਾਰ, ਆ ਲੈ ਫੜ।
ना ना
ਉਹ ਪੈਸੇ ਫੜ ਲੈ, ਪੰਜ ਦਾ
ਆ ਸੱਟ ਪਰਾਂ
ਓਏ ਅੱਖ ਚ ਮਰੂ ਨੂੰ ਪੰਦਰਾਂ ਸੌ ਰੁਪਿਆ ਮਿਲ ਜੂ, ਲਿਖਾਈ ਤੇਰੀ ਹੋ।
ਨਹੀਂ।
ਨਾ ਭਰਾਵਾ, ਨਾ ਨਾ ਨਾ
ਸਹੀ ਆ ਫਿਰ ਯਾਰ, ਸਹੀ ਆ।
ਚਲ ਉਹ ਕਰਾ ਦੂਗਾ, ਚਲ ਉਹ ਕਰਾ ਦੂਗਾ,
ਚਲ ਉਹ ਕਰਾ ਦੂਗਾ ਲਿਖਾਈ।
ਨਹੀਂ
ਉਹ ਕਰਾ ਦੂਗਾ ਯਾਰ, ਬਸ ਸਹੀ ਆ,
ਪੰਦਰਾਂ ਸੌ ਦਾ ਲੈ ਬਸ।
ਨਹੀਂ
ਉਹ ਸਹੀ ਆ ਬਾਟੀ, ਉਹ ਸਹੀ ਆ, ਸਹੀ ਆ,
ਨਾ। ਸਹੀ ਨਹੀਂ ਹੈ, ਮੈਨੂੰ ਪਤਾ ਹੈ।
ਕਿੱਥੇ ਸਹੀ ਹੋਊਗਾ? ਜਾ ਕੇ ਬਾਡੀ ਦੀ ਕਰਦਾ ਜਾ ਕੇ।
ਪੱਚੀ ਸੌ ਘੱਟ ਦੋ ਦੋ ਰਖਾ ਲਿਆ।
ਹਾਂ, ਉੱਥੇ ਕਰਦਾ।
ਪੱਚੀ ਸੌ ਨਹੀਂ ਭਰਾਵਾ, ਮੈਨੂੰ ਘਾਟਾ ਨਹੀਂ।
ਥੱਲੇ ਥੱਲੇ ਆ। ਉਹਨੂੰ ਵੀ ਪੁੱਛਿਆ ਨੀ ਵਿਚਾਰੇ ਨੂੰ, ਉਹ ਤਾਂ ਉੱਥੇ ਫਿਰਦਾ।
ਆ ਜਾ।
ਉਹ ਤਾਂ ਹਾਂ।
ਉੱਥੇ ਜਾਊਗੀ, ਉੱਥੇ ਭਾਲਦਾ ਏ, ਇੱਕ ਛਾਲ ਹੋਰ ਪਊਗੀ।
ਬਹੁਤ ਪੈਸਾ।
ਨੌ ਹਜ਼ਾਰ ਦੀ।
ਨਹੀਂ, ਹੁਣ ਸੌਦਾ ਹੋ ਗਿਆ। ਪਹਿਲਾਂ ਤਾਂ ਪਹਿਲਾਂ ਦੂਜੂ ਕਰਦੇ ਸੀ ਨਾ, ਵੱਟਾ ਸੱਟਾ ਕਰਦੇ ਸੀ, ਤੇ ਹੁਣ ਤੁਸੀਂ ਖਰੀਦ ਲਈ ਹੈ। ਠੀਕ ਆ। ਲੈ ਇਹਦਾ ਪਹਿਲਾਂ ਨਾ ਜਿਹੜਾ ਬੱਬੀ ਵੈਡਿੰਗ ਕਰਦਾ ਸੀਗਾ, ਬੱਕਰੀ ਦਿੰਦਾ ਸੀ ਬਾਈ ਨੂੰ ਤੇ ਪਾਠੇ ਖਰੀਦਦਾ ਸੀ, ਉਹ ਜਿਹੜਾ ਸੌਦਾ ਸਿਰੇ ਨਹੀਂ ਚੜਿਆ ਸੀਗਾ ਤੇ ਹੁਣ ਜਿਹੜੀ ਇੱਕ ਤਰਫੇ ਸੌਦਾ ਹੋ ਗਿਆ, ਮੁੱਲ ਹੀ ਲੈ ਲਈ ਬਾਈਆਂ ਨੇ, ਖਰੀਦ ਲਈ। ਪਹਿਲਾਂ ਬੱਕਰੀ ਨਾਲ ਚੇਂਜ ਕਰਦੇ ਸੀਗੇ ਤੇ ਉਹ ਜਿਹੜਾ ਸੌਦਾ ਸਿਰੇ ਨਹੀਂ ਚੜਿਆ ਸੀਗਾ ਤੇ ਹੁਣ ਜਿਹੜਾ ਨਗਦੀ ਲੈ ਲਈ, ਖਰੀਦ ਲਈ ਬਾਈਆਂ ਨੇ।
ਬੱਬੀ ਵੜਿੰਗ ਨੇ ਨਹੀਂ ਪੀਤਾ ਐ।
ਉਦੋਂ ਸੌਦਾ ਨਾਲ ਚੱਲੀ ਜਾਂਦਾ ਸੀ ਤੇ
ਜਾਂਦਾ ਜਾਂਦੇ ਬਾਈ ਦਾ ਸੌਦਾ ਜਿਹੜਾ ਕਰ ਗਿਆ ਨੌ ਹਜ਼ਾਰ ਪੈਸੇ ਬਾਈ ਦੇਈ ਜਾਂਦਾ। ਪਿੰਡ ਬਰਗਾੜੀ, ਹਰ ਬੁੱਧਵਾਰ ਨੂੰ ਬੱਕਰਾ ਮੰਡੀ ਲੱਗਦੀ।
ਕਰ ਲੂ ਤੇਰਾ।
ਚੱਲ ਬਈ ਗਾਂਹ ਹੋ ਮੜਾ ਪੈਸੇ ਫੜੀ।
ਚੱਲ ਵੀ ਚੱਲ ਮਾਲੀ, ਫੜ ਪੈਸੇ ਗਿਣ, ਪੈਸੇ ਗਿਣ ਕਿਹੜਾ ਮਾਲੀ।
ਹਜ਼ਾਰ ਰੁਪਏ, ਪੰਜ ਹਜ਼ਾਰ ਉਧਰ।
ਐਵੇਂ ਤੜਕੇ ਦਾ ਰੱਸਾ ਖੋਲ ਲੈਂਦਾ ਹੀ, ਬੰਨ ਲੈਂਦਾ ਹੀ, ਖੋਲ
ਹਾਂ, ਬਣ ਗਈ। ਲੈ ਦੋ, ਨੌ ਹਜ਼ਾਰ ਰੁਪਏ ਸੌਦਾ ਹੋਇਆ ਤੇ ਲਿਖਾਈ ਜਿਹੜੀ ਆਪੋ ਆਪਣੀ ਆ।
ਸਹੀ ਗੱਲ ਹੈ।
ਧੰਨਵਾਦ ਜੀ।